ਪੰਜਾਬ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਪਾਰਟ ਦੇ ਤਹਿਤ ਹੀ ਅੱਜ ਪੰਜਾਬ ਦੇ ਵਿੱਚ 25 ਦੇ ਕਰੀਬ ਥਾਵਾਂ ਨੇ ਜਿਨ੍ਹਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਔਰ ਇਹਦੇ ਨਤੀਜੇ ਤੁਹਾਨੂੰ ਬਹੁਤ ਜਲਦੀ ਦੱਸੇ ਜਾਣਗੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਕਦੋਂ ਸ਼ੁਰੂ ਹੋਇਆ, ਇਹ ਸਾਰੇ ਜਾਣਦੇ ਨੇ। 7 ਤੋਂ ਲੈ ਕੇ 17 ਦੇ ਦੌਰਾਨ ਪੰਜਾਬ ਨੂੰ ਐਸਾ ਉਜਾੜ ਦਿੱਤਾ ਕਿ ਪੰਜਾਬ ਦੀ ਇੱਕ ਪੀੜ੍ਹੀ ਜਿਹੜੀ ਸੀ ਉਹ ਇਹਨਾਂ ਨਸ਼ਿਆਂ ਨੇ ਖਾ ਲਈ। ਨਾ ਸਿਰਫ ਪੰਜਾਬ ਬਲਕਿ ਇੰਟਰਨੈਸ਼ਨਲ ਡਰੱਗ ਰੈਕਟ ਦੇ ਨਾਲ ਵੀ ਇਹਦੇ ਤਾਰ ਜੁੜਦੇ ਰਹੇ। ਸੱਤਾ ਤੇ ਪਿੰਦੀ ਕੌਣ ਸੀ? ਭੋਲੇ ਨੇ ਕੀ ਕਿਹਾ ਸੀ? ਲੋਕਾਂ ਨੂੰ ਭੁੱਲਿਆ ਥੋੜ੍ਹੀ ਆ। ਅਸੀਂ ਇਹ ਲੜਾਈ ਲੜ ਰਹੇ ਹਾਂ ਅਗਲੀਆਂ ਪੀੜ੍ਹੀਆਂ ਦੇ ਵਾਸਤੇ। ਕਿਸੇ ਵੀ ਪੰਜਾਬ ਦੇ ਵਿੱਚ ਸਰਕਾਰ ਨੇ ਅਜਿਹਾ ਸਖਤ ਸਟੈਂਡ ਨਹੀਂ ਲਿਆ ਜਿਹੋ ਜਿਹਾ ਮੌਜੂਦਾ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਇਹ ਸਖਤ ਸਟੈਂਡ ਲਿਆ ਕਿ ਚਾਹੇ ਕੁਝ ਵੀ ਹੋਵੇ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰਕੇ ਰਹਾਂਗੇ। ਪੰਜਾਬ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਪਾਰਟ ਦੇ ਤਹਿਤ ਹੀ ਅੱਜ ਪੰਜਾਬ ਦੇ ਵਿੱਚ 25 ਦੇ ਕਰੀਬ ਥਾਵਾਂ ਨੇ ਜਿਨ੍ਹਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਔਰ ਇਹਦੇ ਨਤੀਜੇ ਤੁਹਾਨੂੰ ਬਹੁਤ ਜਲਦੀ ਦੱਸੇ ਜਾਣਗੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਕਦੋਂ ਸ਼ੁਰੂ ਹੋਇਆ, ਇਹ ਸਾਰੇ ਜਾਣਦੇ ਨੇ। 7 ਤੋਂ ਲੈ ਕੇ 17 ਦੇ ਦੌਰਾਨ ਪੰਜਾਬ ਨੂੰ ਐਸਾ ਉਜਾੜ ਦਿੱਤਾ ਕਿ ਪੰਜਾਬ ਦੀ ਇੱਕ ਪੀੜ੍ਹੀ ਜਿਹੜੀ ਸੀ ਉਹ ਇਹਨਾਂ ਨਸ਼ਿਆਂ ਨੇ ਖਾ ਲਈ। ਨਾ ਸਿਰਫ ਪੰਜਾਬ ਬਲਕਿ ਇੰਟਰਨੈਸ਼ਨਲ ਡਰੱਗ ਰੈਕਟ ਦੇ ਨਾਲ ਵੀ ਇਹਦੇ ਤਾਰ ਜੁੜਦੇ ਰਹੇ। ਸੱਤਾ ਤੇ ਪਿੰਦੀ ਕੌਣ ਸੀ? ਭੋਲੇ ਨੇ ਕੀ ਕਿਹਾ ਸੀ? ਲੋਕਾਂ ਨੂੰ ਭੁੱਲਿਆ ਥੋੜ੍ਹੀ ਆ। ਅਸੀਂ ਇਹ ਲੜਾਈ ਲੜ ਰਹੇ ਹਾਂ ਅਗਲੀਆਂ ਪੀੜ੍ਹੀਆਂ ਦੇ ਵਾਸਤੇ। ਕਿਸੇ ਵੀ ਪੰਜਾਬ ਦੇ ਵਿੱਚ ਸਰਕਾਰ ਨੇ ਅਜਿਹਾ ਸਖਤ ਸਟੈਂਡ ਨਹੀਂ ਲਿਆ ਜਿਹੋ ਜਿਹਾ ਮੌਜੂਦਾ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਇਹ ਸਖਤ ਸਟੈਂਡ ਲਿਆ ਕਿ ਚਾਹੇ ਕੁਝ ਵੀ ਹੋਵੇ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰਕੇ ਰਹਾਂਗੇ। ਪੰਜਾਬ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਪਾਰਟ ਦੇ ਤਹਿਤ ਹੀ ਅੱਜ ਪੰਜਾਬ ਦੇ ਵਿੱਚ 25 ਦੇ ਕਰੀਬ ਥਾਵਾਂ ਨੇ ਜਿਨ੍ਹਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਔਰ ਇਹਦੇ ਨਤੀਜੇ ਤੁਹਾਨੂੰ ਬਹੁਤ ਜਲਦੀ ਦੱਸੇ ਜਾਣਗੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਕਦੋਂ ਸ਼ੁਰੂ ਹੋਇਆ, ਇਹ ਸਾਰੇ ਜਾਣਦੇ ਨੇ। 7 ਤੋਂ ਲੈ ਕੇ 17 ਦੇ ਦੌਰਾਨ ਪੰਜਾਬ ਨੂੰ ਐਸਾ ਉਜਾੜ ਦਿੱਤਾ ਕਿ ਪੰਜਾਬ ਦੀ ਇੱਕ ਪੀੜ੍ਹੀ ਜਿਹੜੀ ਸੀ ਉਹ ਇਹਨਾਂ ਨਸ਼ਿਆਂ ਨੇ ਖਾ ਲਈ। ਨਾ ਸਿਰਫ ਪੰਜਾਬ ਬਲਕਿ ਇੰਟਰਨੈਸ਼ਨਲ ਡਰੱਗ ਰੈਕਟ ਦੇ ਨਾਲ ਵੀ ਇਹਦੇ ਤਾਰ ਜੁੜਦੇ ਰਹੇ। ਸੱਤਾ ਤੇ ਪਿੰਦੀ ਕੌਣ ਸੀ? ਭੋਲੇ ਨੇ ਕੀ ਕਿਹਾ ਸੀ? ਲੋਕਾਂ ਨੂੰ ਭੁੱਲਿਆ ਥੋੜ੍ਹੀ ਆ। ਅਸੀਂ ਇਹ ਲੜਾਈ ਲੜ ਰਹੇ ਹਾਂ ਅਗਲੀਆਂ ਪੀੜ੍ਹੀਆਂ ਦੇ ਵਾਸਤੇ। ਕਿਸੇ ਵੀ ਪੰਜਾਬ ਦੇ ਵਿੱਚ ਸਰਕਾਰ ਨੇ ਅਜਿਹਾ ਸਖਤ ਸਟੈਂਡ ਨਹੀਂ ਲਿਆ ਜਿਹੋ ਜਿਹਾ ਮੌਜੂਦਾ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਇਹ ਸਖਤ ਸਟੈਂਡ ਲਿਆ ਕਿ ਚਾਹੇ ਕੁਝ ਵੀ ਹੋਵੇ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰਕੇ ਰਹਾਂਗੇ।